ਹਾਂਜੀ, ਡੀਆਈਜੀ ਭੁੱਲਰ ਨੂੰ ਲੈ ਕੇ ਅੱਜ ਦੇ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ, ਜਿਹਦੇ ਵਿੱਚ ਡੀਆਈਜੀ ਭੁੱਲਰ ਤੇ ਹੁਣ CBI ਤੋਂ ਬਾਅਦ ED ਨੇ ਛਾਪਾ ਮਾਰ ਦਿੱਤਾ ਗਿਆ, FIR ਦਰਜ ਕੀਤੀ ਜਾਂਦੀ ਉਹਨਾਂ ਤੇ। ਤੇ ਹੁਣ ਇਸ ਮਾਮਲੇ ਦੇ ਪਿੱਛੇ ਪੂਰਾ ਰਾਜ ਕੀ ਆ, ਨਵਾਂ ਕ੍ਰਿਸ਼ਨੂ ਕੌਣ ਆ ਡੀਆਈਜੀ ਭੁੱਲਰ ਦਾ, ਤੇ ਹੁਣ ਇਹ ਸਾਰੀ ਗੱਲਬਾਤ ਸਾਂਝੀ ਕਰਾਂਗੇ। ਚੈਨਲ ਤੇ ਬਣੇ ਰਹੋ, ਵੱਡੇ ਵੱਡੇ ਖੁਲਾਸੇ ਹੋਣ ਜਾ ਰਹੇ ਆ।
ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। CBI ਤੋਂ ਬਾਅਦ ED ਨੇ ਡੀਆਈਜੀ ਭੁੱਲਰ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਹੈ। ਪਰਚਾ ਕਿਉਂ ਦਰਜ ਕੀਤਾ, ਕੀ ਕੁਝ ਲੱਭਿਆ ਹੈ, ਨਾਲ ਹੀ ਡੀਆਈਜੀ ਭੁੱਲਰ ਦਾ ਨਵਾਂ ਕ੍ਰਿਸ਼ਨੂ ਕੌਣ, ਇਸ ਵਿੱਚ ਵੱਡਾ ਖੁਲਾਸਾ ਹੋਇਆ। CBI ਨੂੰ ਸ਼ਿਕਾਇਤ ਕਿਹਨੇ ਦਿੱਤੀ ਹੈ, ਇਸ ਮੁੱਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਪੰਜਾਬ ਦੀ ਜਵਾਨੀ ਜਿਹੜੀ ਖੇਤਾਂ ਦੇ ਨਾਂ ਤੇ ਜਾਣੀ ਜਾਂਦੀ ਹੈ, ਉਹਨਾਂ ਨੇ ਖੇਤੀ ਕਰਨੀ ਕਿਉਂ ਛੱਡ ਦਿੱਤੀ ਹੈ। ਵੱਡੀ ਰਿਪੋਰਟ ਬਾਹਰ ਆਈ ਹੈ। ਦੋਨਾਂ ਮੁੱਦੇ ਤੇ ਗੱਲਬਾਤ ਕਰਨ ਵਾਸਤੇ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਅਸੀਂ ਬੜੇ ਦਿਨਾਂ ਤੋਂ ਗੱਲ ਕਰ ਰਹੇ ਸੀਗੇ, CBI ਦੀ ਐਂਟਰੀ ਤੇ ਹੋ ਗਈ ਹੈ, ਇਨਕਮ ਟੈਕਸ ਤੇ ED ਦੀ ਵੀ ਐਂਟਰੀ ਕਦੀ ਵੀ ਹੋ ਸਕਦੀ ਹੈ, ਪਰ ਉਹੀ ਗੱਲ ਸੱਚ ਹੋਈ। ED ਨੇ ਭੁੱਲਰ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਹੈ, ਉਹ ਆਧਾਰ ਕੀ ਉਸ ਗੱਲ ਦਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ CBI ਤੋਂ ਬਾਅਦ ED ਦੀ ਐਂਟਰੀ ਲਾਜ਼ਮੀ ਹੋਣੀ ਸੀ, ਕਿਉਂਕਿ ਬਹੁਤ ਹੀ ਹਾਈ ਪ੍ਰੋਫਾਈਲ ਕੇਸ ਹੈ ਕਿ ਇੱਕ IPS officer ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜਿਆ ਤੇ ਉਸ ਤੋਂ ਬਾਅਦ ਗੱਲ ਉਹਨਾਂ ਦੀ ਪ੍ਰਾਪਰਟੀ ਤੇ ਪਹੁੰਚ ਗਈ। ਪ੍ਰਾਪਰਟੀ ਵੀ ਦੱਸੀ ਜਾ ਰਹੀ ਹੈ ਕਰੋੜਾਂ ਦੀ, ਕਿਉਂਕਿ ਜਿਹੜੇ CBI ਨੇ ਜਿਹੜੇ ਦਸਤਾਵੇਜ਼ ਦਿੱਤੇ ਨੇ, ਉਹਦੇ 'ਚ ਉਹਨਾਂ ਨੇ 150 ਕਿੱਲਾ ਜਿਹੜੀ ਆ ਜ਼ਮੀਨ ਦਾ ਜ਼ਿਕਰ ਕੀਤਾ ਹੈਗਾ। ਹੁਣ 150 ਕਿੱਲੇ ਨੂੰ ਆਪਾਂ 2 ਕਰੋੜ ਦੇ ਨਾਲ ਗੁਣਾ ਕਰ ਲਓ। ਅੱਜ ਪੰਜਾਬ ਦੇ ਵਿੱਚ ਹਾਈਵੇ ਜਾਂ ਕਿਤੇ ਵੀ 2 ਕਰੋੜ ਤੋਂ ਕਿੱਲਾ ਘੱਟ ਨਹੀਂ ਆ, ਤੇ ਉਹ 150 300 ਕਰੋੜ ਰੁਪਏ ਦੀ ਤੇ ਜ਼ਮੀਨ ਜਿਹੜੀ ਆ ਦੱਸੀ ਜਾ ਬਣਦੀ ਆ। ਫਿਰ ਉਹਨਾਂ ਦੇ 50 ਫਲੈਟ ਦਾ ਜ਼ਿਕਰ ਕੀਤਾ ਗਿਆ, ਕਿਉਂਕਿ ਜਦੋਂ ਪੰਜਾਬ ਵਿਜੀਲੈਂਸ ਬਿਊਰੋ ਨੇ 20 ਦੁਕਾਨਾਂ ਦੀ ਗੱਲ ਕੀਤੀ ਜਾਂ ਤੇ ਉਸ ਤੋਂ ਬਾਅਦ CBI ਕਹਿੰਦੀ 20 ਨਹੀਂ 50 ਵਾ। ਹੁਣ 50 ਦੁਕਾਨਾਂ ਜਾਂ ਫਲੈਟ ਆ, ਜੇ ਫਲੈਟਾਂ ਦੀ ਗੱਲ ਕੀਤੀ ਜਾਵੇ ਤਾਂ ਐਵਰੇਜ ਜੇ 50 ਲੱਖ ਦਾ ਵੀ ਦੱਸਿਆ ਤੇ 250 ਕਰੋੜ ਰੁਪਈਆ ਇਹ ਹੋ ਗਿਆ। 300 ਤੇ ਪਲੱਸ 250, 550 ਕਰੋੜ ਦੀ ਤੇ ਇਹ ਪ੍ਰਾਪਰਟੀ ਬਣਦੀ ਹੈਗੀ। ਤੇ ਜਦੋਂ ਇਸ ਮਸਲੇ ਦੇ ਵਿੱਚ ED ਨੂੰ ਪਤਾ ਲੱਗਾ ਕਿ ਜਿਹੜੀ CBI ਕੋਲ ਦਸਤਾਵੇਜ਼ ਪਹੁੰਚੇ ਨੇ ਉਹ ਕਰੋੜਾਂ ਦੇ, ਤੇ ਲਾਜ਼ਮੀ ਤੌਰ ਤੇ ਕਾਨੂੰਨ ਮੁਤਾਬਕ ED ਦੀ ਐਂਟਰੀ ਹੋ ਜਾਂਦੀ ਹੈ ਜਦੋਂ ਕਰਪਸ਼ਨ ਦਾ ਜਾਂ ਡੀਏ ਦਾ ਕੇਸ ਬਣਦਾ ਹੈਗਾ। ਹਰਚਰਨ ਸਿੰਘ ਭੁੱਲਰ ਕੋਈ ਨਵਾਂ ਕੇਸ ਨਹੀਂ ਹੈ ਕਿ ED ਦੀ ਐਂਟਰੀ ਹੋਏ। ਉਸ ਤੋਂ ਪਹਿਲਾਂ ਪੰਜਾਬ ਦੇ ਜਿੰਨੇ ਵੀ ਕਾਂਗਰਸ ਪਾਰਟੀ ਦੇ ਲੀਡਰ ਫੜੇ ਗਏ ਸੀ, ਭਗਵੰਤ ਮਾਨ ਦੀ ਸਰਕਾਰ ਨੇ ਫੜੇ ਸੀ, ਚਾਹੇ ਉਹਦੇ ਚ ਸਾਧੂ ਸਿੰਘ ਧਰਮਸੋਤ, ਚਾਹੇ ਉਹਦੇ ਚ ਜਿਹੜੇ ਆਪਣੇ ਉਹਨਾਂ ਦਾ ਸੁੰਦਰ ਸ਼ਾਮ ਅਰੋੜਾ ਹੋ ਗਏ ਜਾਂ ਭਰਤ ਭੂਸ਼ਣ ਆਸ਼ੂ ਜਾਂ ਹੋਰ ਵੀ ਲੋਕ, ED ਦੀ ਐਂਟਰੀ ਲਾਜ਼ਮੀ ਤੌਰ ਤੇ ਹੋ ਜਾਂਦੀ ਹੈ। ਤੇ ਇਸ ਕਰਕੇ ਇਹ ਕਰਪਸ਼ਨ ਦਾ ਕੇਸ ਵੀ ਤੇ ਡੀਏ ਦਾ ਕੇਸ ਵੀ, ਇਸ ਕਰਕੇ ED ਦੀ ਐਂਟਰੀ ਹੋ ਗਈ। ਹੁਣ ਜਿਵੇਂ ਪੁਲਿਸ ਕਿਸੇ ਨੂੰ ਆਪਾਂ ਸ਼ਿਕਾਇਤ ਦਿੰਦੇ, ਪਹਿਲੀ ਹੁੰਦੀ ਹੈ DDR ਕੱਟੀ ਜਾਂਦੀ ਹੈ ਨਾ, ਸ਼ਿਕਾਇਤ ਦਿੱਤੀ, ਫਿਰ ਇੱਕ FIR ਹੁੰਦੀ ਹੈ, ਫਸਟ ਹੈਂਡ ਇਨਫੋਰਮੇਸ਼ਨ ਹੈ ਨਾ, ਤੇ ਜਦੋਂ ED ਦੀ ਐਂਟਰੀ ਹੁੰਦੀ ਉਹਨੂੰ ECIR ਕਹਿੰਦੇ ਹੈਗੇ ਨੇ। ਤੇ ਇਸ ਕੇਸ ਦੇ ਵਿੱਚ
ਹਾਂਜੀ, ਹੁਣ ਇਸ ਕੇਸ ਦੇ ਵਿੱਚ ED ਦੀ ਐਂਟਰੀ ਹੋ ਗਈ ਆ ਡੀਆਈਜੀ ਭੁੱਲਰ ਦੇ। ਹੁਣ ਜੇ ਗੱਲ ਕਰੀਏ, ਪਹਿਲਾਂ 7 ਕਰੋੜ ਰੁਪਈਆ ਬਰਾਮਦ ਹੁੰਦਾ, 2.5 ਕਿਲੋ ਸੋਨਾ ਬਰਾਮਦ ਹੁੰਦਾ ਇਸ ਦੇ ਘਰੋਂ। ਤਾਂ ਹੁਣ ਜਿਹੜਾ ਕਿ 150 ਕਿੱਲਾ ਜ਼ਮੀਨ ਦਾ ਹੋਰ ਨਿਕਲਿਆ ਤੇ ਬਾਕੀ 50 ਫਲੈਟ ਦੱਸਿਆ। ਜੇ ਇੱਕ ਫਲੈਟ ਦੀ 50 ਲੱਖ ਵੀ ਕੀਮਤ ਆ, ਤਾਂ ਬਈ ਇਹ ਸਾਰਾ ਕੁੱਲ ਮਿਲਾ ਕੇ 500 ਕਰੋੜ ਰੁਪਈਆ ਹੋਰ ਇਹਦੀ ਆਮਦਨ ਨਿਕਲ ਆਈ। ਤੇ ਹੁਣ ਇਸ ਮਾਮਲੇ ਨੂੰ ਲੈ ਕੇ ED ਨੇ ਜਿਹੜੀ ਇਹ ਛਾਪਾ ਮਾਰਿਆ ਤੇ ਇਹਦੇ ਵਿੱਚ ਹਜੇ ਹੋਰ ਪਤਾ ਨਹੀਂ ਖੁਲਾਸੇ ਕਿੰਨੇ ਕੁ ਹੋਣਗੇ। ਤਾਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਡੀਆਈਜੀ ਭੁੱਲਰ ਬਾਰੇ? ਕਿਉਂਕਿ ਜੇ ਗੱਲ ਕਰੀਏ ਵੱਡੀ ਰੈਂਕ ਦੇ ਅਧਿਕਾਰੀ ਆ, ਤੇ ਹੁਣ ਇਸ ਮਾਮਲੇ ਦੇ ਵਿੱਚ ਪਹਿਲਾਂ CBI ਨੇ ਚੰਗੀ ਤਰ੍ਹਾਂ ਜਾਂਚ ਕੀਤੀ, ਬਾਅਦ ਦੇ ਵਿੱਚ ED ਕੋਲੇ ਪਹੁੰਚ ਗਿਆ ਇਹ ਮਾਮਲਾ। ਤੇ ਹੁਣ ਡੀਆਈਜੀ ਭੁੱਲਰ ਦਾ ਖਹਿੜਾ ਸੌਖਾ ਨਹੀਂ ਸੁੱਟਣਾ, ਮੈਨੂੰ ਤਾਂ ਇਹ ਲੱਗਦਾ ਵੀ ਲੰਬੇ ਸਮੇਂ ਤੱਕ ਜੇਲ੍ਹ ਰਹਿਣਗੇ। ਡੀਆਈਜੀ ਭੁੱਲਰ ਨੂੰ ਲੈ ਕੇ ਜਿਹੜੇ ਅੱਜ ਦੇ ਖੁਲਾਸੇ ਆ ਤੇ ਇਹਦੇ ਵਿੱਚ ਤੁਹਾਡਾ ਕੀ ਕਹਿਣਾ, ਆਪਣੇ ਕਮੈਂਟ ਜ਼ਰੂਰ ਰੱਖੋ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।